ਦੇ ਵਿੱਚ ਜਿਸ ਪ੍ਰਕਾਰ ਦਾ ਮੌਸਮ ਹੈ ਔਰ ਜਿਸ ਤਰ੍ਹਾਂ ਦੀ ਰਾਜਨੀਤੀ ਮੈਂ ਦੇਖੀ ਹੈ ਮੇਰਾ 20 ਸਾਲਾਂ ਦਾ 22 ਸਾਲਾਂ ਦਾ ਰਾਜਨੀਤਿਕ ਤਜਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੋੜ ਬੱਜਿਆ ਬੰਨਿਆ ਸੀਗਾ ਔਰ ਮੈਨੂੰ ਲੱਗਦਾ ਜਿਹੜਾ ਸਮਾਪਨ ਸਮਾਗਮ ਹੋਊਗਾ ਜਾਣੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ ਜਿਹੜਾ ਮੋੜ ਬਰਨਾਲਾ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬਣੇਗੀ ਇਧਰ ਵਿੱਚ ਕੇਜਰੀਵਾਲ ਪਹੁੰਚੇ ਹੈਗੇ ਬਰਨਾਲਾ ਕਿਵੇਂ ਦੇਖਦੇ ਹੈ ਕੇਜਰੀਵਾਲ ਦੀ ਗੱਲ ਹੈ ਬਈ ਕੇਜਰੀਵਾਲ ਸਾਹਿਬ ਤਾਂ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ ਕੋਨੇ 'ਚ ਪਹੁੰਚੇ ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲ ਬਾਅਦ ਇਹ ਦਰਬਾਦੀ ਯਾਦ ਆਈ ਬਰਨਾਲੇ ਦੀ ਯਾਦ ਆਈ ਪਰ ਕੋਈ ਪਰਵਾਹ ਨਹੀਂ ਲੋਕੇ ਗੱਲ ਸਮਝਦੇ ਨੇ ਕਿ ਅੱਜ ਚੋਣਾਂ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ ਸਾਰੇ ਸ਼ਹਿਰ ਯਾਦ ਆ ਜਾਂਦੇ ਨੇ ਸੁਖਵੀਰ ਬਾਦਲ ਦਾ ਅਸਤੀਫੇ ਬਾਰੇ ਕੀ ਕਹਿਣਾ ਚਾਹਣੇ ਸਰ ਬਾਈ ਸੁਖਵੀਰ ਬਾਦਲ ਮੈਨੂੰ ਤਾਂ ਇਹ ਲੱਗਦਾ ਕਿ ਬੀਜੇਪੀ ਨਾਲ ਜੁਆਇਨ ਕਰ ਜੇ ਉਧਰੋਂ ਜਾਖੜ ਸਾਹਿਬ ਦਾ ਅਸਤੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ ਉਦੋਂ ਦਾ ਅਸਤੀਫਾ ਦਿੱਤਾ ਨਹੀਂ ਇਦਾਂ ਉਵੇਂ ਹੀ ਹੋਇਆ ਜਿਵੇਂ ਹਰ ਸਿਮਰਤ ਕੌਰ ਜੀ ਨੇ ਹੋਇਆ ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਕਤ ਕਰਤੇ ਫੇਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਐ ਜਦੋਂ ਲੋਕਾਂ ਦਾ ਰੋਸ ਵੇਖਿਆ ਫੇਰ ਅਸਤੀਫਾ ਦਿੱਤਾ ਫੇਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ ਜਦਬ ਚੀੜੀ ਆ ਚੁੱਕੀ ਖੇਤ ਸਾਰਾ ਬਾਗ ਤਾਂ ਉੱਜੜ ਗਿਆ ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਇਹ ਅਸਤੀਫਾ ਜਿਹਨੂੰ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਇਹ ਉਹ ਨਹੀਂ ਸੀ ਫਾਦੇ ਦੇਣਾ ਚਾਹੀਦਾ ਸੀ ਐਨੇ ਚਿਰ ਬਾਅਦ ਅਸੀਂ ਫਾਦਾ ਦਿੱਤਾ ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜਮਨੀ ਚੋਣਾ ਤੇ ਅਕਾਲੀ ਦਲ ਨਹੀਂ ਲੜਿਆ ਹੁਣ ਕੀ ਹੋਏਗਾ ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਭਾਜਪਾ ਤੇ ਇਕੱਠਾ ਜਿਹੜਾ ਸਮਰਥਨ ਹੈਗਾ ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ ਜਿੰਨਾ ਜੀ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ ਨਹੀਂ ਕੰਮ ਨਹੀਂ ਹੋਣਗੇ ਉਹ ਇਹੋ ਜੇ ਦਬਕੇ ਪਹਿਲਾਂ ਪਹਿਲਾਂ ਕਿਹੜਾ ਕੰਮ ਹੋ ਰਿਹਾ ਹੈ ਜਨਾਬ ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ ਆਦਰਨੀਆ ਕੇਜਰੀਵਾਲ ਸਾਹਿਬ ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ 92 ਸੀਟਾਂ ਜਿੱਤੀਆਂ ਇਹ ਹੁਣ ਦੱਬ ਕੇ ਕਿਹਨੂੰ ਮਾਰਦੇ ਹੋ 3 ਸਾਲ ਤੜਾਂਗੇ ਸਾਲ ਪਹਿਲਾਂ ਤਾਂ ਆਫੀਸਰ ਥੋੜੀ ਸੁਣੋਂ ਬੰਦ ਹੋ ਜਾਂਦੇ ਐ ਇੱਕ ਸਾਲ ਮੱਸਾ ਮੱਸਾ ਰਹਿ ਗਿਆ ਸੋ ਜਨਤਾ ਤੁਹਾਡੇ ਤੋਂ ਦੁਖੀ ਐ ਜਨਤਾ ਦੇ ਕਿਹੜੇ ਕੰਮ ਕਰਤੇ ਜ਼ਰਾ ਦੱਸ ਦਿਓ ਜਿਹੜੇ 3 ਸਾਲਾਂ ਚ ਤੁਸੀਂ ਜਨਤਾ ਨਵਾਤਾ ਦਿੱਤੀ ਹੁਣ ਕਿਹੜੇ ਕੰਮ ਚਾਹੀਦੇ